ਫਗਵਾੜਾ ਵਿਖੇ ਟ੍ਰੇਨ ਦੀ ਫੇਟ ਵੱਜਣ ਨਾਲ ਇੱਕ ਵਿਅਕਤੀ ਦੀ ਭੇਤ ਭਰੇ ਹਾਲਾਤਾਂ ਵਿੱਚ ਜਾਨ ਜਾਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜੀਆਰਪੀ ਇੰਚਾਰਜ ਸ਼ਰਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਟੇਸ਼ਨ ਮਾਸਟਰ ਨੇ ਦੱਸਿਆ ਕਿ ਮੇਟਾ ਫਾਟਕ ਤੋਂ ਪਿੱਛੇ ਕੁਝ ਦੂਰੀ ਤੇ ਇੱਕ ਵਿਅਕਤੀ ਦੀ ਲਾਸ਼ ਪਈ ਹੈ, ਜਿਸ ਤੋਂ ਬਾਅਦ ਉਹਨਾਂ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਰਖਵਾਇਆ। ਉਹਨਾਂ ਦੱਸਿਆ ਕਿ ਇਕੱਤਰ ਕੀਤੀ ਜਾਣਕਾਰੀ ਤੋਂ ਬਾਅਦ ਮ੍ਰਿਤਕ ਵਿਅਕਤੀ ਦੀ ਪਹਿਚਾਣ ਸੰਦੀਪ ਪੁੱਤਰ ਜਗਦੀਸ਼ ਵਾਸੀ ਓਂਕਾਰ ਨਗਰ ਫਗਵਾੜਾ ਵਜੋਂ ਹੋਈ ਹੈ ਤੇ ਇਹ ਵਿਅਕਤੀ ਹਲਵਾਈ ਦਾ ਕੰਮ ਕਰਦਾ ਸੀ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਰ, ਸਵੇਰੇ ਬਸ ਕਰੀਬ ਮੈਂ ਏਐਸਆਈ ਸ਼ਰਨਜੀਤ ਸਿੰਘ ਤੇ ਸਟੇਸ਼ਨ ਮਾਸਟਰ ਸਾਨੂੰ ਇਤਲਾਹ ਦਿੱਤੀ ਕਰੀਬ ਸੱਤ ਵਜੇ ਦੇ ਪੌਣੇ ਸੱਤ ਵਜੇ ਵੀ ਕੋਈ ਰੇਲਵੇ ਐਕਸੀਡੈਂਟ ਲੱਗਦਾ ਚਾਰ ਸੌ ਤੇਰਾਂ ਬਟਾ ਚੌਦਾਂ ਸੋਲਾਂ ਦਰਮਿਆਨ ਰੇਲਵੇ ਸਟੇਸ਼ਨ ਫਗਵਾੜਾ ਝੋੜੀ। ਇਸ ਇਤਲਾਹ ਤੇ ਮੈਂ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਤੇ ਸਮੇਤ ਆਰਪੀਐਫ ਸਟਾਫ ਅਸੀਂ ਮੌਕੇ ਤੇ ਪੁੱਜੇ ਹਾਂ। ਇੱਥੇ ਦੇਖਿਆ ਕਿ ਇੱਕ ਤਕਰੀਬਨ ਤੀਹ ਕੁ ਸਾਲ ਦੇ ਏਜ ਦਾ ਵਿਅਕਤੀ ਡਾਊਨ ਲਾਈਨ ਦੇ ਨਾਲ ਆਪਣੀ ਜਾਨ ਤੇ ਬੇਹੱਕ ਹੋਇਆ ਪਿਆ। ਅਜੇ ਤੱਕ ਸਰ ਕੋਈ ਪਹਿਚਾਣ ਨਹੀਂ ਹੋਈ ਤੇ ਅਸੀਂ ਇਹਨੂੰ ਬਹੱਤਰ ਘੰਟੇ ਲਈ ਅਸੀਂ ਮੋਚਰੀ ਰੱਖਾਂਗੇ ਤੇ ਜੇ ਕਿਸੇ ਨੂੰ ਪਹਿਚਾਣ ਕਰਨੀ ਹੋਵੇ ਤਾਂ ਮੇਰੇ ਮੇਰਾ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਸੌ ਛਪੰਜਾ ਛਿਹੱਤਰ ਦੋ ਬਿਆਸੀ, ਤੇ ਸਾਡੇ ਨਾਲ ਸੰਪਰਕ ਕਰ ਲਿਓ। ਗੱਡੀ ਦਾ ਸਰ ਕੋਈ ਨਹੀਂ ਪਤਾ ਲੱਗਾ ਸਾਨੂੰ, ਕੀ ਮੈਨ ਦੱਸਿਆ, ਰੇਲ ਦੇ ਚਾਬੀ ਮੈਨ ਬੰਦੇ ਹੁੰਦੇ ਆ, ਉਹਨਾਂ ਨੇ ਦੱਸਿਆ ਇਤਲਾਹ ਦਿੱਤੀ।
ਫਗਵਾੜਾ ਵਿਖੇ ਟ੍ਰੇਨ ਦੀ ਫੇਟ ਵੱਜਣ ਨਾਲ ਇੱਕ ਵਿਅਕਤੀ ਦੀ ਭੇਤ ਭਰੇ ਹਾਲਾਤਾਂ ਵਿੱਚ ਜਾਨ ਜਾਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜੀਆਰਪੀ ਇੰਚਾਰਜ ਸ਼ਰਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸਟੇਸ਼ਨ ਮਾਸਟਰ ਨੇ ਦੱਸਿਆ ਕਿ ਮੇਟਾ ਫਾਟਕ ਤੋਂ ਪਿੱਛੇ ਕੁਝ ਦੂਰੀ ਤੇ ਇੱਕ ਵਿਅਕਤੀ ਦੀ ਲਾਸ਼ ਪਈ ਹੈ, ਜਿਸ ਤੋਂ ਬਾਅਦ ਉਹਨਾਂ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਰਖਵਾਇਆ। ਉਹਨਾਂ ਦੱਸਿਆ ਕਿ ਇਕੱਤਰ ਕੀਤੀ ਜਾਣਕਾਰੀ ਤੋਂ ਬਾਅਦ ਮ੍ਰਿਤਕ ਵਿਅਕਤੀ ਦੀ ਪਹਿਚਾਣ ਸੰਦੀਪ ਪੁੱਤਰ ਜਗਦੀਸ਼ ਵਾਸੀ ਓਂਕਾਰ ਨਗਰ ਫਗਵਾੜਾ ਵਜੋਂ ਹੋਈ ਹੈ ਤੇ ਇਹ ਵਿਅਕਤੀ ਹਲਵਾਈ ਦਾ ਕੰਮ ਕਰਦਾ ਸੀ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਰ, ਸਵੇਰੇ ਬਸ ਕਰੀਬ ਮੈਂ ਏਐਸਆਈ ਸ਼ਰਨਜੀਤ ਸਿੰਘ ਤੇ ਸਟੇਸ਼ਨ ਮਾਸਟਰ ਸਾਨੂੰ ਇਤਲਾਹ ਦਿੱਤੀ ਕਰੀਬ ਸੱਤ ਵਜੇ ਦੇ ਪੌਣੇ ਸੱਤ ਵਜੇ ਵੀ ਕੋਈ ਰੇਲਵੇ ਐਕਸੀਡੈਂਟ ਲੱਗਦਾ ਚਾਰ ਸੌ ਤੇਰਾਂ ਬਟਾ ਚੌਦਾਂ ਸੋਲਾਂ ਦਰਮਿਆਨ ਰੇਲਵੇ ਸਟੇਸ਼ਨ ਫਗਵਾੜਾ ਝੋੜੀ। ਇਸ ਇਤਲਾਹ ਤੇ ਮੈਂ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਤੇ ਸਮੇਤ ਆਰਪੀਐਫ ਸਟਾਫ ਅਸੀਂ ਮੌਕੇ ਤੇ ਪੁੱਜੇ ਹਾਂ। ਇੱਥੇ ਦੇਖਿਆ ਕਿ ਇੱਕ ਤਕਰੀਬਨ ਤੀਹ ਕੁ ਸਾਲ ਦੇ ਏਜ ਦਾ ਵਿਅਕਤੀ ਡਾਊਨ ਲਾਈਨ ਦੇ ਨਾਲ ਆਪਣੀ ਜਾਨ ਤੇ ਬੇਹੱਕ ਹੋਇਆ ਪਿਆ। ਅਜੇ ਤੱਕ ਸਰ ਕੋਈ ਪਹਿਚਾਣ ਨਹੀਂ ਹੋਈ ਤੇ ਅਸੀਂ ਇਹਨੂੰ ਬਹੱਤਰ ਘੰਟੇ ਲਈ ਅਸੀਂ ਮੋਚਰੀ ਰੱਖਾਂਗੇ ਤੇ ਜੇ ਕਿਸੇ ਨੂੰ ਪਹਿਚਾਣ ਕਰਨੀ ਹੋਵੇ ਤਾਂ ਮੇਰੇ ਮੇਰਾ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਸੌ ਛਪੰਜਾ ਛਿਹੱਤਰ ਦੋ ਬਿਆਸੀ, ਤੇ ਸਾਡੇ ਨਾਲ ਸੰਪਰਕ ਕਰ ਲਿਓ।
ਗੱਡੀ ਦਾ ਸਰ ਕੋਈ ਨਹੀਂ ਪਤਾ ਲੱਗਾ ਸਾਨੂੰ, ਕੀ ਮੈਨ ਦੱਸਿਆ, ਰੇਲ ਦੇ ਚਾਬੀ ਮੈਨ ਬੰਦੇ ਹੁੰਦੇ ਆ, ਉਹਨਾਂ ਨੇ ਦੱਸਿਆ ਇਤਲਾਹ ਦਿੱਤੀ।